ਕਿਸਾਨ, ਉਸਦੀ ਪਤਨੀ ਅਤੇ ਰਾਜੇ ਦੀ ਪਹੇਲੀ। ਇੱਕ ਪਿੰਡ ਵਿੱਚ ਇੱਕ ਕਿਸਾਨ ਅਤੇ ਉਸਦੀ ਪਤਨੀ ਰਹਿੰਦੇ ਸਨ। ਕਿਸਾਨ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ ਤੇ ਖੇਤੀਬਾੜੀ ਕਰਕੇ ਦੋਵਾਂ ਪਤੀ-ਪਤਨੀ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੋ ਜਾਂਦਾ ਸੀ। ਦੋਵਾਂ ਦਾ ਜੀਵਨ ਸਾਦਾ ਪਰ ਸੁਖੀ ਸੀ, ਪਰ ਉਹਨਾਂ ਵਿੱਚ ਇੱਕ ਵੱਡੀ ਕਮੀ ਸੀ, ਉਹਨਾਂ ਦੇ ਕੋਈ ਸੰਤਾਨ ਨਹੀਂ ਸੀ। ਇਹ ਗੱਲ ਕਿਸਾਨ ਨੂੰ ਹਮੇਸ਼ਾ ਦੁਖਦੀ ਰਹਿੰਦੀ ਸੀ। ਉਸਦੀ ਪਤਨੀ ਰੂਪਵਤੀ, ਗੁਣਵਤੀ ਅਤੇ ਪਰਮਾਤਮਾ ਵਿੱਚ ਅਟੁੱਟ ਵਿਸ਼ਵਾਸ ਰੱਖਣ ਵਾਲੀ ਸੀ। ਉਹ ਹਰ ਰੋਜ਼ ਮੰਦਰ ਜਾਂਦੀ ਅਤੇ ਭਗਵਾਨ ਸ਼ਿਵ ਅੱਗੇ ਪ੍ਰਾਰਥਨਾ ਕਰਦੀ ਕਿ ਹੇ ਪ੍ਰਭੂ, ਮੇਰੀ ਸੁੰਨੀ ਗੋਦ ਭਰ ਦਿਓ। ਭਗਵਾਨ ਨੇ ਉਸਦੀ ਪ੍ਰਾਰਥਨਾ ਸੁਣ ਲਈ। 5 ਸਾਲਾਂ ਦੇ ਅੰਦਰ ਉਸਨੂੰ 5 ਪੁੱਤਰਾਂ ਦੀ ਪ੍ਰਾਪਤੀ ਹੋਈ। ਹੁਣ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਪਰ ਸੁੱਖ ਦੇ ਨਾਲ ਇੱਕ ਨਵੀਂ ਚਿੰਤਾ ਵੀ ਆ ਗਈ। ਪਰਿਵਾਰ ਵਧਣ ਨਾਲ ਖਰਚਾ ਵੀ ਵੱਧ ਗਿਆ। ਹੁਣ ਓਨੀ ਕੁ ਜ਼ਮੀਨ ਨਾਲ ਸਭ ਦਾ ਪਾਲਣ ਪੋਸ਼ਣ ਕਰਨਾ ਮੁਸ਼ਕਲ ਹੋ ਗਿਆ ਸੀ। ਕਿਸਾਨ ਦਿਨ ਰਾਤ ਚਿੰਤਾ ਵਿੱਚ ਡੁੱਬਿਆ ਰਹਿੰਦਾ। ਇੱਕ ਦਿਨ ਜਦੋਂ ਉਸਦੀ ਪਤਨੀ ਨੇ ਉਸ ਨੂੰ ਉਦਾਸ ਦੇਖਿਆ ਤਾਂ ਉਹ ਬੋਲੀ, ਤੁਸੀਂ ਇੰਨੇ ਪਰੇਸ਼ਾਨ ਕਿਉਂ ਰਹਿੰਦੇ ਹੋ? ਤਾਂ ਕਿਸਾਨ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਇਸ ਤੇ ਉਸਦੀ ਪਤਨੀ ਬੋਲੀ, ਮੈਂ ਸੁਣਿਆ ਹੈ ਕਿ ਸਾਡੇ ਨਗਰ ਦੇ ਰਾਜਾ ਬਹੁਤ ਹੀ ਦਿਆਲੂ ਹਨ ਅਤੇ ਉਹਨਾਂ ਨੂੰ ਨਵੀਆਂ-ਨਵੀਆਂ ਪਹੇਲੀਆਂ ਪੁੱਛਣ ਦਾ ਬਹੁਤ ਸ਼ੌਂਕ ਹੈ। ਜੋ ਵੀ ਉਹਨਾਂ ਦੀ ਪਹੇਲੀ ਦਾ ਸਹੀ ਉੱਤਰ ਦਿੰਦਾ ਹੈ, ਉਸ ਨੂੰ ਰਾਜਾ ਬਹੁਤ ਇਨਾਮ ਦਿੰਦੇ ਹਨ। ਤੁਸੀਂ ਇੱਕ ਵਾਰ ਦਰਬਾਰ ਵਿੱਚ ਜਾਓ ਅਤੇ ਉਹਨਾਂ ਦੀ ਪਹੇਲੀ ਦਾ ਉੱਤਰ ਦਿਓ। ਮੈਨੂੰ ਵਿਸ਼ਵਾਸ ਹੈ ਕਿ ਤੁਹਾਨੂੰ ਉੱਥੋਂ ਨਿਰਾਸ਼ਾ ਨਹੀਂ ਮਿਲੇਗੀ। ਕਿਸਾਨ ਨੇ ਚਿੰਤਿਤ ਸੁਰ ਵਿੱਚ ਕਿਹਾ, ਭਾਗਵਾਨ, ਤੂੰ ਤਾਂ ਜਾਣਦੀ ਹੀ ਹੈ, ਮੈਂ ਠਹਿਰਿਆ ਸਿੱਧਾ ਸਾਦਾ ਇਨਸਾਨ, ਭਲਾ ਮੈਂ ਰਾਜੇ ਦੀ ਮੁਸ਼ਕਲ ਪਹੇਲੀ ਦਾ ਉੱਤਰ ਕਿਵੇਂ ਦੇ ਸਕਾਂਗਾ? ਪਤਨੀ ਮੁਸਕਰਾ ਕੇ ਬੋਲੀ, ਤੁਸੀਂ ਬਸ ਮੇਰੀ ਗੱਲ ਮੰਨ ਲਓ। ਜਦੋਂ ਰਾਜਾ ਤੁਹਾਨੂੰ ਪਹੇਲੀ ਪੁੱਛੇ ਤਾਂ 2 ਦਿਨ ਦਾ ਸਮਾਂ ਮੰਗ ਲਿਓ, ਮੈਂ ਤੁਹਾਨੂੰ ਉਸ ਦਾ ਉੱਤਰ ਦੱਸ ਦੇਵਾਂਗੀ। ਕਿਸਾਨ ਨੂੰ ਇਹ ਗੱਲ ਠੀਕ ਲੱਗੀ, ਪਰ ਉਸਨੇ ਝਿਜਕਦੇ ਹੋਏ ਕਿਹਾ, ਇੱਕ ਸਮੱਸਿਆ ਹੋਰ ਹੈ। ਮੇਰਾ ਇੱਕ ਮਿੱਤਰ ਰਾਜ ਦਰਬਾਰ ਵਿੱਚ ਕੰਮ ਕਰਦਾ ਹੈ। ਉਸਨੇ ਦੱਸਿਆ ਸੀ ਕਿ ਜਦੋਂ ਕੋਈ ਵਿਅਕਤੀ ਰਾਜੇ ਦੀ ਪਹੇਲੀ ਦਾ ਉੱਤਰ ਦੇਣ ਜਾਂਦਾ ਹੈ ਤਾਂ ਦਰਵਾਜ਼ੇ ਤੇ ਪਹਿਰੇਦਾਰ ਉਸ ਨੂੰ ਰੋਕਦੇ ਹਨ ਅਤੇ ਕਹਿੰਦੇ ਹਨ ਕਿ ਜੋ ਵੀ ਇਨਾਮ ਰਾਜਾ ਤੋਂ ਮਿਲੇਗਾ, ਉਸ ਦਾ ਅੱਧਾ ਹਿੱਸਾ ਸਾਨੂੰ ਦੇਣਾ ਹੋਵੇਗਾ। ਹੁਣ ਦੱਸੋ, ਜੇ ਅਜਿਹਾ ਹੋਇਆ ਤਾਂ ਮੇਰੇ ਹਿੱਸੇ ਵਿੱਚ ਕੀ ਬਚੇਗਾ? ਪਤਨੀ ਨੇ ਸ਼ਾਂਤ ਸੁਰ ਵਿੱਚ ਕਿਹਾ, ਤੁਸੀਂ ਚਿੰਤਾ ਨਾ ਕਰੋ। ਜਦੋਂ ਦਰਬਾਨ ਤੁਹਾਡੇ ਤੋਂ ਅੱਧਾ ਇਨਾਮ ਮੰਗੇ ਤਾਂ ਬਿਨਾਂ ਝਗੜੇ ਹਾਮੀ ਭਰ ਦਿਓ। ਅਸੀਂ ਬਸ ਕਿਸੇ ਤਰ੍ਹਾਂ ਦਰਬਾਰ ਤੱਕ ਪਹੁੰਚਣਾ ਹੈ, ਬਾਕੀ ਸਭ ਮੈਂ ਸੰਭਾਲ ਲਵਾਂਗੀ। ਪਤਨੀ ਦੀ ਗੱਲ ਮੰਨ ਕੇ ਕਿਸਾਨ ਅਗਲੇ ਹੀ ਦਿਨ ਰਾਜ ਦਰਬਾਰ ਲਈ ਨਿਕਲ ਪਿਆ। ਜਦੋਂ ਉਹ ਦਰਬਾਰ ਦੇ ਫਾਟਕ ਤੇ ਪਹੁੰਚਿਆ ਤਾਂ ਉਹੀ ਹੋਇਆ ਜਿਸ ਦਾ ਉਸ ਨੂੰ ਡਰ ਸੀ। ਪਹਿਰੇਦਾਰਾਂ ਨੇ ਉਸ ਨੂੰ ਰੋਕ ਲਿਆ ਅਤੇ ਕਿਹਾ, ਰਾਜਾ ਤੋਂ ਜੋ ਵੀ ਇਨਾਮ ਮਿਲੇਗਾ, ਉਸ ਦਾ ਅੱਧਾ ਸਾਨੂੰ ਦੇਣਾ ਹੋਵੇਗਾ। ਕਿਸਾਨ ਨੇ ਬਿਨਾਂ ਕਿਸੇ ਝਿਜਕ ਦੇ ਹਾਮੀ ਭਰ ਦਿੱਤੀ। ਪਹਿਰੇਦਾਰਾਂ ਨੇ ਉਸ ਨੂੰ ਅੰਦਰ ਜਾਣ ਦਿੱਤਾ।
ਜਦੋਂ ਕਿਸਾਨ ਰਾਜ ਦਰਬਾਰ ਵਿੱਚ ਪਹੁੰਚਿਆ ਤਾਂ ਉੱਥੋਂ ਦੀ ਸ਼ਾਨ ਦੇਖ ਕੇ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਸਜੇ ਧਜੇ ਦਰਬਾਰ, ਸੋਨੇ ਚਾਂਦੀ ਨਾਲ ਜੜੇ ਸਿੰਘਾਸਨ ਅਤੇ ਚਾਰੇ ਪਾਸੇ ਬੈਠੇ ਰਾਜ ਪੁਰਸ਼ਾਂ ਨੂੰ ਦੇਖ ਕੇ ਉਹ ਹੈਰਾਨੀ ਨਾਲ ਭਰ ਗਿਆ। ਉਹ ਅੱਖਾਂ ਪਾੜ-ਪਾੜ ਕੇ ਮਹਿਲ ਦੀਆਂ ਸੁੰਦਰ ਨੱਕਾਸ਼ੀਆਂ ਅਤੇ ਚਮਕ-ਦਮਕ ਨੂੰ ਦੇਖ ਰਿਹਾ ਸੀ। ਉਧਰ ਰਾਜ ਦਰਬਾਰ ਵਿੱਚ ਜਦੋਂ ਰਾਜੇ ਦੀ ਪਹੇਲੀ ਦਾ ਉੱਤਰ ਕੋਈ ਨਾ ਦੇ ਸਕਿਆ ਤਾਂ ਉਹਨਾਂ ਦੀ ਨਜ਼ਰ ਉਸ ਕਿਸਾਨ ਤੇ ਪਈ। ਰਾਜਾ ਮੁਸਕਰਾ ਕੇ ਬੋਲੇ, ਕੀ ਤੂੰ ਵੀ ਮੇਰੀ ਪਹੇਲੀ ਦਾ ਉੱਤਰ ਦੇਣਾ ਚਾਹੇਗਾ? ਕਿਸਾਨ ਨੇ ਡਰਦੇ-ਡਰਦੇ ਹੱਥ ਜੋੜ ਕੇ ਕਿਹਾ, ਹਾਂ ਮਹਾਰਾਜ, ਮੈਂ ਵੀ ਇੱਕ ਕੋਸ਼ਿਸ਼ ਕਰਨ ਆਇਆ ਹਾਂ। ਰਾਜਾ ਹੱਸ ਪਿਆ ਅਤੇ ਬੋਲੇ, ਤਾਂ ਸੁਣ ਮੇਰੀ ਪਹੇਲੀ, ਦੱਸੋ ਉਹ ਕਿਹੜੀ ਚੀਜ਼ ਹੈ ਜਿਸ ਦੇ ਪਿੱਛੇ ਇਨਸਾਨ ਲਕੀਰ ਦਾ ਫਕੀਰ ਬਣ ਕੇ ਘੁੰਮ ਰਿਹਾ ਹੈ? ਇਹ ਸੁਣਦੇ ਹੀ ਕਿਸਾਨ ਦਾ ਚਿਹਰਾ ਉਤਰ ਗਿਆ। ਉਹ ਘਬਰਾ ਤਾਂ ਗਿਆ, ਪਰ ਆਪਣੀ ਘਬਰਾਹਟ ਛੁਪਾਉਂਦੇ ਹੋਏ ਬੋਲਿਆ, ਮਹਾਰਾਜ, ਮੈਨੂੰ ਇਸ ਪਹੇਲੀ ਦਾ ਉੱਤਰ ਲੱਭਣ ਵਿੱਚ 2 ਦਿਨ ਲੱਗਣਗੇ। ਕਿਰਪਾ ਕਰਕੇ 2 ਦਿਨ ਦਾ ਸਮਾਂ ਦਿਓ। ਰਾਜਾ ਨੇ ਉਸ ਨੂੰ 2 ਦਿਨ ਦਾ ਸਮਾਂ ਦੇ ਦਿੱਤਾ। ਕਿਸਾਨ ਘਰ ਪਰਤਿਆ ਅਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ। ਪਤਨੀ ਮੁਸਕਰਾ ਕੇ ਬੋਲੀ, ਬਸ ਇਹ ਤਾਂ ਬਹੁਤ ਆਸਾਨ ਪਹੇਲੀ ਹੈ। ਕੱਲ੍ਹ ਦਰਬਾਰ ਵਿੱਚ ਜਾਣ ਤੋਂ ਪਹਿਲਾਂ ਮੈਂ ਤੁਹਾਡੇ ਕੰਨ ਵਿੱਚ ਇਸ ਦਾ ਉੱਤਰ ਦੱਸ ਦੇਵਾਂਗੀ। ਅਗਲੇ ਦਿਨ ਜਦੋਂ ਕਿਸਾਨ ਦਰਬਾਰ ਜਾਣ ਦੀ ਤਿਆਰੀ ਕਰ ਰਿਹਾ ਸੀ ਤਾਂ ਉਸ ਦੀ ਪਤਨੀ ਨੇ ਉਸ ਦੇ ਕੰਨ ਵਿੱਚ ਉੱਤਰ ਦੱਸ ਦਿੱਤਾ। ਕਿਸਾਨ ਬਹੁਤ ਖੁਸ਼ ਹੋਇਆ, ਪਰ ਤੁਰੰਤ ਹੀ ਉਸਦੇ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਉੱਭਰ ਆਈਆਂ। ਪਤਨੀ ਨੇ ਪੁੱਛਿਆ, ਹੁਣ ਕੀ ਹੋਇਆ? ਕਿਉਂ ਪਰੇਸ਼ਾਨ ਦਿਖਾਈ ਦੇ ਰਹੇ ਹੋ? ਕਿਸਾਨ ਬੋਲਿਆ, ਭਾਗਵਾਨ, ਕੱਲ੍ਹ ਮੈਂ ਦੱਸਿਆ ਸੀ ਨਾ ਕਿ ਦਰਬਾਰ ਦੇ ਦਰਵਾਜ਼ੇ ਤੇ ਜੋ ਪਹਿਰੇਦਾਰ ਹਨ, ਉਹ ਇਨਾਮ ਦਾ ਅੱਧਾ ਹਿੱਸਾ ਮੰਗਦੇ ਹਨ। ਹੁਣ ਜੇ ਮੈਂ ਇਨਾਮ ਵਿੱਚ ਕੁਝ ਮੰਗਾਂ ਤਾਂ ਉਸਦਾ ਅੱਧਾ ਹਿੱਸਾ ਤਾਂ ਉਹਨਾਂ ਨੂੰ ਦੇਣਾ ਪਵੇਗਾ। ਪਤਨੀ ਕੁਝ ਸੋਚ ਕੇ ਬੋਲੀ, ਤਾਂ ਅਜਿਹਾ ਕਰਨਾ, ਮਹਾਰਾਜ ਨੂੰ ਕਹਿਣਾ ਕਿ ਇਸ ਪਹੇਲੀ ਦਾ ਇਨਾਮ ਮੈਨੂੰ ਅੱਜ ਹੀ ਚਾਹੀਦਾ ਹੈ ਅਤੇ ਅਗਲੀ ਪਹੇਲੀ ਦਾ ਇਨਾਮ ਉਦੋਂ ਦੇਣਾ ਜਦੋਂ ਮੈਂ ਉਸ ਦਾ ਉੱਤਰ ਲੈ ਕੇ ਆਵਾਂ। ਅਤੇ ਜਦੋਂ ਰਾਜਾ ਪੁੱਛੇ ਕਿ ਕੀ ਚਾਹੀਦਾ ਹੈ ਤਾਂ ਤੁਸੀਂ ਇਨਾਮ ਵਿੱਚ 100 ਕੋੜੇ ਮੰਗਣਾ। ਇਹ ਸੁਣ ਕੇ ਕਿਸਾਨ ਘਬਰਾ ਗਿਆ ਤੇ ਬੋਲਿਆ, ਭਾਗਵਾਨ, ਲੋਕ ਇਨਾਮ ਵਿੱਚ ਸੋਨਾ ਚਾਂਦੀ ਮੰਗਦੇ ਹਨ ਅਤੇ ਤੂੰ ਕਹਿ ਰਹੀ ਹੈ ਕਿ ਮੈਂ ਕੋੜੇ ਮੰਗਾਂ, ਇਹ ਕਿਹੋ ਜਿਹੀ ਗੱਲ ਹੋਈ? ਪਤਨੀ ਨੇ ਗੰਭੀਰ ਸੁਰ ਵਿੱਚ ਕਿਹਾ, ਦੇਖੋ, ਰਾਜੇ ਨੂੰ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਉਸਦੇ ਦਰਬਾਨ ਲੋਕਾਂ ਨੂੰ ਕਿਵੇਂ ਪਰੇਸ਼ਾਨ ਕਰਦੇ ਹਨ। ਜੇ ਤੁਸੀਂ ਸਿੱਧੀ ਸ਼ਿਕਾਇਤ ਕਰੋਗੇ ਤਾਂ ਮੁਸੀਬਤ ਵਿੱਚ ਫਸ ਜਾਓਗੇ, ਪਰ ਇਸ ਤਰ੍ਹਾਂ ਗੱਲ ਸਾਹਮਣੇ ਆਵੇਗੀ ਤਾਂ ਰਾਜਾ ਖੁਦ ਨਿਆਂ ਕਰੇਗਾ। ਕਿਸਾਨ ਨੇ ਡੂੰਘਾ ਸਾਹ ਲਿਆ ਤੇ ਪਤਨੀ ਦੀ ਗੱਲ ਮੰਨ ਲਈ। ਅਗਲੇ ਦਿਨ ਉਹ ਫਿਰ ਤੋਂ ਰਾਜ ਦਰਬਾਰ ਪਹੁੰਚਿਆ। ਫਾਟਕ ਤੇ ਉਹੀ ਦਰਬਾਨ ਖੜ੍ਹੇ ਸਨ। ਉਹਨਾਂ ਨੇ ਫਿਰ ਕਿਹਾ, ਜੋ ਵੀ ਇਨਾਮ ਰਾਜਾ ਤੋਂ ਮਿਲੇਗਾ ਉਸ ਦਾ ਅੱਧਾ ਸਾਨੂੰ ਦੇਣਾ ਹੋਵੇਗਾ।
ਕਿਸਾਨ ਨੇ ਸ਼ਾਂਤ ਸੁਰ ਵਿੱਚ ਕਿਹਾ, "ਹਾਂ ਹਾਂ, ਯਾਦ ਹੈ ਭਾਈ, ਪਰ ਅੱਜ ਦੀ ਪਹੇਲੀ ਦਾ ਇਨਾਮ ਮੈਂ ਅੱਜ ਹੀ ਲਵਾਂਗਾ ਅਤੇ ਉਸ ਦਾ ਅੱਧਾ ਹਿੱਸਾ ਤੁਹਾਨੂੰ ਜ਼ਰੂਰ ਦਿਆਂਗਾ। ਬਸ ਤੁਸੀਂ ਇਨਾਮ ਤੋਂ ਇਨਕਾਰ ਨਾ ਕਰਨਾ।" ਦਰਬਾਨਾਂ ਨੇ ਹਾਮੀ ਭਰ ਲਈ। ਦਰਬਾਰ ਵਿੱਚ ਪਹੁੰਚ ਕੇ ਕਿਸਾਨ ਨੇ ਰਾਜਾ ਨੂੰ ਕਿਹਾ, "ਮਹਾਰਾਜ, ਤੁਹਾਡੀ ਪਹੇਲੀ ਸੀ, ਉਹ ਕਿਹੜੀ ਚੀਜ਼ ਹੈ ਜਿਸ ਦੇ ਪਿੱਛੇ ਇਨਸਾਨ ਲਕੀਰ ਦਾ ਫਕੀਰ ਬਣ ਕੇ ਘੁੰਮ ਰਿਹਾ ਹੈ?" ਮਹਾਰਾਜ, ਇਸ ਪਹੇਲੀ ਦਾ ਉੱਤਰ ਹੈ ਅਨਾਜ, ਯਾਨੀ ਕਣਕ। ਦੇਖੋ ਮਹਾਰਾਜ, ਇਨਸਾਨ ਜਦੋਂ ਤੋਂ ਧਰਤੀ ਤੇ ਆਇਆ ਹੈ, ਉਦੋਂ ਤੋਂ ਉਸੇ ਦੇ ਪਿੱਛੇ ਭੱਜਦਾ ਆ ਰਿਹਾ ਹੈ। ਕਦੇ ਬੀਜਦਾ ਹੈ, ਕਦੇ ਕੱਟਦਾ ਹੈ, ਕਦੇ ਪੀਸਦਾ ਹੈ ਅਤੇ ਕਦੇ ਉਸ ਦਾ ਸੌਦਾ ਕਰਦਾ ਹੈ। ਇਸ ਕਣਕ ਦੇ ਦਾਣੇ ਵਿੱਚ ਬਿਲਕੁਲ ਵਿਚਕਾਰ ਜੋ ਲਕੀਰ ਖਿੱਚੀ ਹੁੰਦੀ ਹੈ ਨਾ ਮਹਾਰਾਜ, ਉਹੀ ਲਕੀਰ ਹੈ ਜਿਸ ਦੇ ਪਿੱਛੇ ਪੂਰੀ ਦੁਨੀਆ ਫਕੀਰ ਬਣ ਕੇ ਘੁੰਮ ਰਹੀ ਹੈ। ਕਿਉਂਕਿ ਜਦੋਂ ਪੇਟ ਭਰਿਆ ਹੁੰਦਾ ਹੈ ਤਾਂ ਹੀ ਇਨਸਾਨ ਧਰਮ, ਗਿਆਨ ਅਤੇ ਈਮਾਨ ਦੀ ਗੱਲ ਕਰਦਾ ਹੈ ਅਤੇ ਜਦੋਂ ਪੇਟ ਖਾਲੀ ਹੁੰਦਾ ਹੈ ਤਾਂ ਸਭ ਤੋਂ ਵੱਡਾ ਫਕੀਰ ਉਹੀ ਬਣ ਜਾਂਦਾ ਹੈ। ਇਸ ਲਈ ਮਹਾਰਾਜ, ਮਨੁੱਖ ਜਿਸ ਲਕੀਰ ਦੇ ਪਿੱਛੇ ਹਰ ਰੋਜ਼ ਭੱਜਦਾ ਹੈ, ਉਹ ਹੈ ਪੇਟ ਦੀ ਲਕੀਰ, ਯਾਨੀ ਅਨਾਜ ਦੀ ਲਕੀਰ। ਇਹੀ ਉਸ ਦਾ ਭਗਵਾਨ ਹੈ, ਇਹੀ ਉਸ ਦੀ ਭੁੱਖ ਹੈ ਅਤੇ ਇਹੀ ਉਸ ਦੀ ਬੰਦਗੀ। ਰਾਜਾ ਖੁਸ਼ ਹੋ ਕੇ ਬੋਲਿਆ, "ਵਾਹ, ਤੂੰ ਸੱਚਮੁੱਚ ਬਹੁਤ ਚਲਾਕ ਹੈ। ਦੱਸ, ਤੈਨੂੰ ਇਨਾਮ ਵਿੱਚ ਕੀ ਚਾਹੀਦਾ ਹੈ?" ਕਿਸਾਨ ਬੋਲਿਆ, "ਮਹਾਰਾਜ, ਮੈਨੂੰ ਇਸ ਪਹੇਲੀ ਦਾ ਇਨਾਮ ਅੱਜ ਹੀ ਚਾਹੀਦਾ ਹੈ ਅਤੇ ਮੈਂ ਇਨਾਮ ਵਿੱਚ 10 ਕੋੜਿਆਂ ਦੀ ਸਜ਼ਾ ਚਾਹੁੰਦਾ ਹਾਂ।" ਇਹ ਸੁਣ ਕੇ ਰਾਜਾ ਹੈਰਾਨ ਹੋ ਗਿਆ ਤੇ ਬੋਲਿਆ, "ਕੀ ਕਿਹਾ? ਇਨਾਮ ਵਿੱਚ ਕੋੜੇ? ਅਰੇ ਮੂਰਖ, ਲੋਕ ਸੋਨਾ ਚਾਂਦੀ ਮੰਗਦੇ ਹਨ ਅਤੇ ਤੂੰ ਕੋੜੇ ਮੰਗ ਰਿਹਾ ਹੈ।" ਕਿਸਾਨ ਨੇ ਸਿਰ ਝੁਕਾ ਕੇ ਕਿਹਾ, "ਮਹਾਰਾਜ, ਮੈਨੂੰ 10 ਕੋੜਿਆਂ ਦੀ ਸਜ਼ਾ ਹੀ ਇਨਾਮ ਵਿੱਚ ਚਾਹੀਦੀ ਹੈ।" ਰਾਜਾ ਨੇ ਕੁਝ ਸੋਚ ਕੇ ਜੱਲਾਦ ਨੂੰ ਬੁਲਾਇਆ ਤੇ ਆਦੇਸ਼ ਦਿੱਤਾ, ਇਸ ਕਿਸਾਨ ਨੂੰ 10 ਕੋੜੇ ਮਾਰੇ ਜਾਣ। ਜਦੋਂ 5 ਕੋੜੇ ਪੈ ਚੁੱਕੇ ਅਤੇ ਕਿਸਾਨ ਦੀ ਕਮਰ ਲਹੂ ਲੁਹਾਨ ਹੋ ਗਈ ਤਾਂ ਉਸਨੇ ਕਿਹਾ, "ਠਹਿਰੋ ਮਹਾਰਾਜ, ਇਸ ਇਨਾਮ ਦੇ ਅੱਧੇ ਹੱਕਦਾਰ ਦੋ ਹੋਰ ਲੋਕ ਵੀ ਹਨ।" ਰਾਜਾ ਨੇ ਹੈਰਾਨੀ ਨਾਲ ਪੁੱਛਿਆ, "ਕੌਣ ਹਨ ਉਹ ਲੋਕ?" ਕਿਸਾਨ ਨੇ ਉੱਤਰ ਦਿੱਤਾ, "ਮਹਾਰਾਜ, ਜਦੋਂ ਮੈਂ ਦਰਬਾਰ ਵਿੱਚ ਆਇਆ ਸੀ ਤਾਂ ਦਰਵਾਜ਼ੇ ਤੇ ਖੜੇ ਦੋ ਦਰਬਾਨ ਮੈਨੂੰ ਬੋਲੇ ਸਨ ਕਿ ਜੋ ਵੀ ਇਨਾਮ ਮਿਲੇਗਾ, ਉਸ ਦਾ ਅੱਧਾ ਹਿੱਸਾ ਉਹਨਾਂ ਨੂੰ ਦੇਣਾ ਹੋਵੇਗਾ। ਇਸ ਲਈ 5 ਕੋੜੇ ਤਾਂ ਉਹਨਾਂ ਨੂੰ ਵੀ ਮਿਲਣੇ ਚਾਹੀਦੇ ਹਨ।" ਰਾਜਾ ਇਹ ਸੁਣ ਕੇ ਗੁੱਸੇ ਨਾਲ ਭਰ ਉੱਠੇ। ਉਹਨਾਂ ਨੇ ਆਦੇਸ਼ ਦਿੱਤਾ, ਉਹਨਾਂ ਦੋਵਾਂ ਦਰਬਾਨਾਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਜਾਵੇ। ਕੁਝ ਹੀ ਦੇਰ ਵਿੱਚ ਦੋਵੇਂ ਦਰਬਾਨ ਲਿਆਂਦੇ ਗਏ। ਰਾਜਾ ਨੇ ਕਿਹਾ, "ਜੱਲਾਦ, ਇਹਨਾਂ ਦੋਵਾਂ ਨੂੰ ਵੀ ਇਨਾਮ ਦਿਓ, ਲੇਕਿਨ ਅੱਧਾ ਨਹੀਂ, ਪੂਰਾ।"
ਅਤੇ ਫਿਰ ਰਾਜਾ ਨੇ ਆਦੇਸ਼ ਦਿੱਤਾ, 5 ਨਹੀਂ ਪੂਰੇ 10 ਕੋੜੇ ਇਹਨਾਂ ਨੂੰ ਲਗਾਏ ਜਾਣ ਅਤੇ ਹਾਂ, ਹੱਥ ਜ਼ਰਾ ਤੇਜ਼ ਚਲਾਉਣਾ। ਇਹ ਸੁਣ ਕੇ ਦੋਵਾਂ ਸਿਪਾਹੀਆਂ ਦੀ ਸਿੱਟੀ-ਪਿੱਟੀ ਗੁੰਮ ਹੋ ਗਈ। ਜੱਲਾਦ ਨੇ ਬੜੇ ਜ਼ੋਰ ਨਾਲ ਉਹਨਾਂ ਤੇ 10-10 ਕੋੜੇ ਵਰਸਾਏ। 10 ਕੋੜੇ ਖਾਣ ਤੋਂ ਬਾਅਦ ਦੋਵੇਂ ਸਿਪਾਹੀ ਨਿਢਾਲ ਹੋ ਕੇ ਜ਼ਮੀਨ ਤੇ ਡਿੱਗ ਪਏ ਅਤੇ ਰਹਿਮ ਦੀ ਭੀਖ ਮੰਗਣ ਲੱਗੇ। ਰਾਜਾ ਨੇ ਤੁਰੰਤ ਹੀ ਦੋਵਾਂ ਨੂੰ ਨੌਕਰੀ ਤੋਂ ਕੱਢ ਦਿੱਤਾ। ਹੁਣ ਰਾਜਾ ਨੇ ਕਿਸਾਨ ਤੋਂ ਦੂਜੀ ਪਹੇਲੀ ਪੁੱਛੀ, ਦੱਸੋ ਉਹ ਕਿਹੜੀ ਚੀਜ਼ ਹੈ ਜੋ ਸਵੇਰੇ 4 ਪੈਰਾਂ ਤੇ, ਦੁਪਹਿਰ ਵਿੱਚ 2 ਪੈਰਾਂ ਤੇ ਅਤੇ ਤੀਜੇ ਪਹਿਰ 3 ਪੈਰਾਂ ਤੇ ਚੱਲਦੀ ਹੈ? ਪਹੇਲੀ ਸੁਣ ਕੇ ਕਿਸਾਨ ਨੇ ਫਿਰ 2 ਦਿਨ ਦਾ ਸਮਾਂ ਮੰਗਿਆ ਅਤੇ ਰਾਜ ਦਰਬਾਰ ਤੋਂ ਆਪਣੇ ਘਰ ਵੱਲ ਚੱਲ ਪਿਆ। ਘਰ ਪਹੁੰਚ ਕੇ ਉਸਨੇ ਆਪਣੀ ਪਤਨੀ ਨੂੰ ਸਾਰੀਆਂ ਗੱਲਾਂ ਦੱਸੀਆਂ, ਕਿਵੇਂ ਉਸਨੇ 5 ਕੋੜੇ ਖਾ ਕੇ ਉਹਨਾਂ ਦੋਵਾਂ ਸਿਪਾਹੀਆਂ ਨੂੰ 10-10 ਕੋੜੇ ਲਗਵਾਏ ਅਤੇ ਰਾਜਾ ਨੇ ਉਹਨਾਂ ਨੂੰ ਨੌਕਰੀ ਤੋਂ ਵੀ ਕੱਢ ਦਿੱਤਾ। ਇਹ ਸੁਣ ਕੇ ਕਿਸਾਨ ਦੀ ਪਤਨੀ ਬਹੁਤ ਖੁਸ਼ ਹੋਈ। ਉਸਨੇ ਪੁੱਛਿਆ, ਅੱਛਾ, ਹੁਣ ਦੱਸੋ ਇਸ ਵਾਰ ਰਾਜਾ ਨੇ ਕਿਹੜੀ ਪਹੇਲੀ ਪੁੱਛੀ? ਕਿਸਾਨ ਨੇ ਪਹੇਲੀ ਸੁਣਾਈ। ਪਤਨੀ ਮੁਸਕਰਾਈ ਅਤੇ ਬੋਲੀ, ਇਹ ਤਾਂ ਬਹੁਤ ਆਸਾਨ ਹੈ। ਕੱਲ੍ਹ ਜਦੋਂ ਤੁਸੀਂ ਦਰਬਾਰ ਵਿੱਚ ਜਾਓਗੇ, ਉਸ ਤੋਂ ਪਹਿਲਾਂ ਮੈਂ ਤੁਹਾਡੇ ਕੰਨ ਵਿੱਚ ਇਸ ਦਾ ਉੱਤਰ ਦੱਸ ਦੇਵਾਂਗੀ। ਅਗਲੇ ਦਿਨ ਸਵੇਰੇ ਕਿਸਾਨ ਦੀ ਪਤਨੀ ਨੇ ਉਸ ਦੇ ਕੰਨ ਵਿੱਚ ਉੱਤਰ ਦੱਸਿਆ। ਨਾਲ ਹੀ ਉਸਨੇ ਇੱਕ ਸੰਦੇਸ਼ ਵੀ ਦਿੱਤਾ, ਮਹਾਰਾਜ ਨੂੰ ਕਹਿਣਾ ਕਿ ਤੁਸੀਂ ਉਹਨਾਂ ਦੀਆਂ 2 ਪਹੇਲੀਆਂ ਦੇ ਉੱਤਰ ਸਹੀ ਦਿੱਤੇ ਹਨ। ਹੁਣ ਦੇਖੋ ਕਿ ਉਹ ਮੇਰੀ ਇੱਕ ਪਹੇਲੀ ਦਾ ਉੱਤਰ ਦੇ ਸਕਦੇ ਹਨ। ਜੇ ਰਾਜਾ ਮੰਨ ਜਾਵੇ ਤਾਂ ਉਹਨਾਂ ਤੋਂ ਉਹ ਪਹੇਲੀ ਪੁੱਛਣਾ ਅਤੇ ਜੇ ਰਾਜਾ ਉਸ ਦਾ ਉੱਤਰ ਨਾ ਦੇ ਸਕੇ ਤਾਂ ਉਹਨਾਂ ਤੋਂ 5 ਪਿੰਡਾਂ ਦੀ ਜ਼ਿੰਮੇਵਾਰੀ ਮੰਗ ਲੈਣਾ। ਫਿਰ ਤਾਂ ਸਾਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਕਿਸਾਨ ਪਹਿਲਾਂ ਤਾਂ ਡਰ ਗਿਆ, ਪਰ ਪਤਨੀ ਦੇ ਸਮਝਾਉਣ ਤੇ ਉਸ ਵਿੱਚ ਹਿੰਮਤ ਆਈ। ਪਤਨੀ ਨੇ ਉਸ ਨੂੰ ਉਹ ਪਹੇਲੀ ਵੀ ਕੰਨ ਵਿੱਚ ਦੱਸ ਦਿੱਤੀ ਜੋ ਰਾਜਾ ਤੋਂ ਪੁੱਛਣੀ ਸੀ। ਜਦੋਂ ਕਿਸਾਨ ਰਾਜ ਦਰਬਾਰ ਪਹੁੰਚਿਆ ਤਾਂ ਇਸ ਵਾਰ ਕਿਸੇ ਨੇ ਉਸ ਨੂੰ ਨਹੀਂ ਰੋਕਿਆ। ਰਾਜੇ ਦੇ ਸਾਹਮਣੇ ਪਹੁੰਚ ਕੇ ਉਸਨੇ ਪਹਿਲਾਂ ਪਿਛਲੀ ਪਹੇਲੀ ਦਾ ਉੱਤਰ ਦਿੱਤਾ। ਕਿਸਾਨ ਬੋਲਿਆ, ਮਹਾਰਾਜ, ਤੁਹਾਡੀ ਪਹੇਲੀ ਸੀ, ਸਵੇਰੇ 4 ਪੈਰਾਂ ਤੇ, ਦੁਪਹਿਰ ਵਿੱਚ 2 ਪੈਰਾਂ ਤੇ ਅਤੇ ਤੀਜੇ ਪਹਿਰ 3 ਪੈਰਾਂ ਤੇ ਕੌਣ ਚੱਲਦਾ ਹੈ? ਇਸ ਦਾ ਉੱਤਰ ਹੈ ਮਨੁੱਖ ਦੀ ਉਮਰ। ਬਚਪਨ ਸਵੇਰ ਵਿੱਚ ਬੱਚਾ 4 ਪੈਰਾਂ ਤੇ ਚੱਲਦਾ ਹੈ, ਯਾਨੀ ਹੱਥ ਪੈਰ ਟੇਕ ਕੇ ਗੋਡਿਆਂ ਦੇ ਭਾਰ। ਜਵਾਨੀ ਦੁਪਹਿਰ ਵਿੱਚ ਉਹ 2 ਪੈਰਾਂ ਤੇ ਚੱਲਦਾ ਹੈ ਅਤੇ ਬੁਢਾਪੇ ਤੀਜੇ ਪਹਿਰ ਵਿੱਚ ਉਹ 2 ਪੈਰਾਂ ਅਤੇ ਇੱਕ ਲਾਠੀ ਦੇ ਸਹਾਰੇ ਚੱਲਦਾ ਹੈ, ਯਾਨੀ 3 ਪੈਰਾਂ ਤੇ। ਰਾਜਾ ਇਹ ਉੱਤਰ ਸੁਣ ਕੇ ਬਹੁਤ ਖੁਸ਼ ਹੋਇਆ। ਉਹਨਾਂ ਨੇ ਮੋਤੀਆਂ ਦਾ ਹਾਰ ਕੱਢ ਕੇ ਕਿਸਾਨ ਨੂੰ ਬਖਸ਼ੀਸ਼ ਵਿੱਚ ਦਿੱਤਾ ਅਤੇ ਬੋਲੇ, ਦੱਸ ਕਿਸਾਨ, ਤੈਨੂੰ ਇਨਾਮ ਵਿੱਚ ਕੀ ਚਾਹੀਦਾ ਹੈ? ਕਿਸਾਨ ਮੁਸਕਰਾਇਆ ਤੇ ਬੋਲਿਆ, ਮਹਾਰਾਜ, ਮੈਨੂੰ ਇਨਾਮ ਵਿੱਚ ਅਜੇ ਕੁਝ ਨਹੀਂ ਚਾਹੀਦਾ, ਪਰ ਪਹਿਲਾਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ। ਤੁਸੀਂ ਸਭ ਤੋਂ ਪਹੇਲੀਆਂ ਪੁੱਛਦੇ ਹੋ, ਕੀ ਤੁਸੀਂ ਮੇਰੀ ਇੱਕ ਪਹੇਲੀ ਦਾ ਉੱਤਰ ਦੇ ਸਕਦੇ ਹੋ?
ਪਹਿਲਾਂ ਤਾਂ ਰਾਜੇ ਨੂੰ ਇਹ ਗੱਲ ਕੁਝ ਨਾਗਵਾਰ ਗੁਜ਼ਾਰੀ, ਪਰ ਫਿਰ ਮੁਸਕਰਾਉਂਦੇ ਹੋਏ ਬੋਲੇ, "ਠੀਕ ਹੈ, ਪੁੱਛ ਆਪਣੀ ਪਹੇਲੀ।" ਕਿਸਾਨ ਨੇ ਪਹੇਲੀ ਸੁਣਾਈ। ਚਾਰ ਅਟਕ ਚਾਰ ਬਟਕ, ਚਾਰ ਸੁਰਮੇ ਦਾਨੀ, ਉੱਡ ਗਿਆ ਰੰਗੀਨ ਤੋਤਾ, ਰਹਿ ਗਈ ਨਿਸ਼ਾਨੀ। ਦੱਸੋ ਮਹਾਰਾਜ, ਇਹ ਕੀ ਹੈ? ਰਾਜਾ ਇਹ ਸੁਣ ਕੇ ਸੋਚ ਵਿੱਚ ਪੈ ਗਏ। ਇਹ ਪਹੇਲੀ ਉਹਨਾਂ ਲਈ ਬਿਲਕੁਲ ਨਵੀਂ ਸੀ। ਉਧਰ ਉਹ ਦੋਵੇਂ ਸੈਨਿਕ ਜਿਨ੍ਹਾਂ ਨੂੰ ਦਰਬਾਰ ਤੋਂ ਕੱਢਿਆ ਗਿਆ ਸੀ, ਕਿਸਾਨ ਅਤੇ ਉਸ ਦੀ ਪਤਨੀ ਤੋਂ ਬਦਲਾ ਲੈਣ ਦੀ ਸਾਜ਼ਿਸ਼ ਰਚਣ ਲੱਗੇ। ਉਹਨਾਂ ਨੇ ਪਿੰਡ ਵਿੱਚ ਲੋਕਾਂ ਤੋਂ ਕਿਸਾਨ ਦੀ ਪਤਨੀ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਇਕੱਠੀਆਂ ਕੀਤੀਆਂ। ਕੁਝ ਨੀਚ ਲੋਕਾਂ ਨੇ ਉਹਨਾਂ ਨੂੰ ਭੜਕਾਇਆ, ਕਿਸਾਨ ਦੀ ਪਤਨੀ ਚਰਿੱਤਰਹੀਣ ਹੈ, ਕਿਉਂਕਿ ਉਹ ਦੋਵੇਂ ਸੈਨਿਕ ਰਾਜ ਮਹਿਲ ਵਿੱਚ ਆਉਣ ਤੋਂ ਮਨ੍ਹਾ ਸਨ। ਇਸ ਲਈ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਰਾਹੀਂ ਇਹ ਗੱਲ ਦਰਬਾਰ ਵਿੱਚ ਪਹੁੰਚਾਈ। ਜਦੋਂ ਕਿਸਾਨ ਰਾਜੇ ਤੋਂ ਪਹੇਲੀ ਪੁੱਛ ਹੀ ਰਿਹਾ ਸੀ, ਤਦ ਹੀ ਇੱਕ ਦਰਬਾਰੀ ਖੜ੍ਹਾ ਹੋਇਆ ਅਤੇ ਬੋਲਿਆ, "ਮਹਾਰਾਜ, ਇਹ ਤੁੱਛ ਵਿਅਕਤੀ ਤੁਹਾਡੇ ਤੋਂ ਪਹੇਲੀ ਪੁੱਛ ਰਿਹਾ ਹੈ। ਕਿਰਪਾ ਕਰਕੇ ਇੱਕ ਵਾਰ ਇਹਨਾਂ ਤੋਂ ਪੁੱਛੋ ਕਿ ਇਹ ਸੱਚ ਵਿੱਚ ਪਹੇਲੀਆਂ ਦੇ ਉੱਤਰ ਖੁਦ ਦਿੰਦਾ ਹੈ ਜਾਂ ਕਿਸੇ ਹੋਰ ਤੋਂ ਪੁੱਛ ਕੇ ਆਉਂਦਾ ਹੈ।" ਰਾਜਾ ਨੇ ਪ੍ਰਸ਼ਨ ਵਾਚਕ ਨਜ਼ਰ ਨਾਲ ਕਿਸਾਨ ਨੂੰ ਦੇਖਿਆ। ਕਿਸਾਨ ਦੇ ਮਨ ਵਿੱਚ ਡਰ ਤਾਂ ਸੀ, ਪਰ ਉਸ ਨੂੰ ਆਪਣੀ ਪਤਨੀ ਦੀ ਗੱਲ ਯਾਦ ਆਈ। ਆਪਣੇ ਡਰ ਨੂੰ ਚਿਹਰੇ ਤੇ ਨਾ ਆਉਣ ਦੇਣਾ। ਕਿਸਾਨ ਨੇ ਸ਼ਾਂਤੀ ਨਾਲ ਉੱਤਰ ਦਿੱਤਾ, "ਮਹਾਰਾਜ, ਸੱਚਾਈ ਇਹ ਹੈ ਕਿ ਇਹਨਾਂ ਪਹੇਲੀਆਂ ਦੇ ਉੱਤਰ ਮੈਨੂੰ ਮੇਰੀ ਪਤਨੀ ਦੱਸਦੀ ਹੈ।" ਇਹ ਸੁਣ ਕੇ ਰਾਜਾ ਖੁਸ਼ ਹੋ ਗਏ ਅਤੇ ਬੋਲੇ, "ਵਾਹ, ਸਾਡੇ ਰਾਜ ਵਿੱਚ ਇੰਨੀਆਂ ਬੁੱਧੀਮਾਨ ਇਸਤਰੀਆਂ ਵੀ ਰਹਿੰਦੀਆਂ ਹਨ। ਇਹ ਜਾਣ ਕੇ ਮੈਨੂੰ ਮਾਣ ਹੋਇਆ।" ਪਰ ਉਹੀ ਦਰਬਾਰੀ ਫਿਰ ਤੋਂ ਬੋਲ ਉੱਠਿਆ, "ਮਹਾਰਾਜ, ਇਹ ਵੀ ਸੰਭਵ ਹੈ ਕਿ ਇਹ ਪਹੇਲੀ ਵੀ ਉਸੇ ਇਸਤਰੀ ਨੇ ਆਪਣੇ ਪਤੀ ਰਾਹੀਂ ਤੁਹਾਡੇ ਤੋਂ ਪੁੱਛਵਾਈ ਹੋਵੇ। ਅਤੇ ਇੱਕ ਗੱਲ ਹੋਰ ਜਾਣ ਲਓ, ਉਹ ਇਸਤਰੀ ਇਸ ਸਨਮਾਨ ਦੀ ਪਾਤਰ ਨਹੀਂ ਹੈ, ਕਿਉਂਕਿ ਉਹ ਚਰਿੱਤਰਹੀਣ ਹੈ। ਪਿੰਡ ਵਾਲਿਆਂ ਨੇ ਕਿਹਾ ਹੈ ਕਿ ਕਿਸਾਨ ਆਪਣੀ ਪਤਨੀ ਦੇ ਕੋਲ ਨਹੀਂ ਭਟਕਦਾ, ਫਿਰ ਵੀ ਉਹ ਪੰਜ ਪੁੱਤਰਾਂ ਦੀ ਮਾਂ ਬਣ ਗਈ ਹੈ।" ਇਹ ਸੁਣ ਕੇ ਰਾਜੇ ਦਾ ਚਿਹਰਾ ਤਮਤਮਾ ਉੱਠਿਆ। ਉਹਨਾਂ ਨੂੰ ਇਹ ਆਪਣਾ ਅਪਮਾਨ ਲੱਗਾ ਕਿ ਅਜਿਹੀ ਇਸਤਰੀ ਉਹਨਾਂ ਦੇ ਸਾਹਮਣੇ ਪ੍ਰਸ਼ਨ ਪੁੱਛਣ ਦੀ ਹਿੰਮਤ ਰੱਖਦੀ ਹੈ। ਰਾਜਾ ਨੇ ਕ੍ਰੋਧ ਵਿੱਚ ਕਿਹਾ, "ਕਿਸਾਨ, ਜਾ ਕੇ ਆਪਣੀ ਪਤਨੀ ਨੂੰ ਕਹੋ ਕਿ ਉਹ ਕੱਲ੍ਹ ਤੇਰੇ ਨਾਲ ਰਾਜ ਦਰਬਾਰ ਵਿੱਚ ਹਾਜ਼ਰ ਹੋਵੇ। ਅਸੀਂ ਖੁਦ ਉਸ ਨੂੰ ਮਿਲਣਾ ਚਾਹੁੰਦੇ ਹਾਂ।" ਕਿਸਾਨ ਭੈਭੀਤ ਹੋ ਕੇ ਘਰ ਪਰਤਿਆ ਤੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸੀ। ਉਹ ਬੋਲਿਆ, "ਭਾਗਵਾਨ, ਅਸੀਂ ਭਾਵੇਂ ਭੁੱਖੇ ਰਹਿੰਦੇ ਸੀ, ਪਰ ਚੈਨ ਨਾਲ ਰਹਿੰਦੇ ਸੀ। ਤੂੰ ਇਹ ਕਿਹੋ ਜਿਹੀ ਮੁਸੀਬਤ ਮੁੱਲ ਲੈ ਲਈ?" ਪਤਨੀ ਨੇ ਸ਼ਾਂਤ ਸੁਰ ਵਿੱਚ ਕਿਹਾ, "ਤੁਸੀਂ ਐਵੇਂ ਹੀ ਡਰ ਰਹੇ ਹੋ। ਚਿੰਤਾ ਨਾ ਕਰੋ, ਸਭ ਠੀਕ ਹੋਵੇਗਾ। ਮੈਂ ਸਭ ਸੰਭਾਲ ਲਵਾਂਗੀ।"
ਅਗਲੇ ਦਿਨ ਜਦੋਂ ਕਿਸਾਨ ਆਪਣੀ ਪਤਨੀ ਨੂੰ ਲੈ ਕੇ ਰਾਜ ਦਰਬਾਰ ਨਹੀਂ ਪਹੁੰਚਿਆ ਤਾਂ ਰਾਜਾ ਨੇ ਕ੍ਰੋਧ ਵਿੱਚ ਸਿਪਾਹੀਆਂ ਨੂੰ ਭੇਜਿਆ ਕਿ ਜਾ ਕੇ ਦੋਵਾਂ ਨੂੰ ਦਰਬਾਰ ਵਿੱਚ ਲਿਆਉਣ। ਸਿਪਾਹੀ ਜਦੋਂ ਕਿਸਾਨ ਦੀ ਪਤਨੀ ਦੇ ਕੋਲ ਪਹੁੰਚੇ ਤਾਂ ਉਸਨੇ ਕਿਹਾ, ਮਹਾਰਾਜ ਨੂੰ ਜਾ ਕੇ ਕਹੋ, ਮੈਂ ਭਾਵੇਂ ਜਿਹੋ ਜਿਹੀ ਵੀ ਹਾਂ, ਉਹਨਾਂ ਦੇ ਨਗਰ ਦੀ ਇੱਕ ਇਸਤਰੀ ਹਾਂ ਅਤੇ ਜਦੋਂ ਤੱਕ ਇਹ ਸਾਬਤ ਨਹੀਂ ਹੋ ਜਾਂਦਾ ਕਿ ਮੈਂ ਚਰਿੱਤਰਹੀਣ ਹਾਂ, ਮੈਂ ਅਜੇ ਵੀ ਪੂਜਣਯੋਗ ਹਾਂ। ਜੇ ਮਹਾਰਾਜ ਮੈਨੂੰ ਆਪਣੀ ਪੁੱਤਰ ਵਧੂ ਜਿਹਾ ਸਨਮਾਨ ਦੇ ਕੇ ਸ਼ਾਹੀ ਬੱਗੀ ਵਿੱਚ ਬੁਲਾਉਣਗੇ ਤਾਂ ਹੀ ਮੈਂ ਰਾਜ ਦਰਬਾਰ ਵਿੱਚ ਹਾਜ਼ਰ ਹੋਵਾਂਗੀ। ਸਿਪਾਹੀਆਂ ਨੇ ਸੰਦੇਸ਼ ਰਾਜਾ ਨੂੰ ਦਿੱਤਾ। ਇਹ ਸੁਣ ਕੇ ਰਾਜੇ ਦਾ ਚਿਹਰਾ ਲਾਲ ਹੋ ਗਿਆ, ਪਰ ਕੁਝ ਸੋਚ ਕੇ ਉਹ ਸ਼ਾਂਤ ਹੋ ਗਏ। ਹੁਣ ਉਹਨਾਂ ਵਿੱਚ ਵੀ ਇਹ ਉਤਸੁਕਤਾ ਜਾਗੀ ਕਿ ਦੇਖਾਂ ਤਾਂ ਸਹੀ ਅਜਿਹੀ ਕਿਹੜੀ ਇਸਤਰੀ ਹੈ ਜੋ ਇੰਨੀ ਨਿਡਰ ਹੋ ਕੇ ਮੇਰੇ ਨਾਲ ਸ਼ਰਤ ਰੱਖ ਰਹੀ ਹੈ। ਅਗਲੇ ਦਿਨ ਰਾਜਾ ਨੇ ਉਸਦੇ ਲਈ ਸ਼ਾਹੀ ਬੱਗੀ ਅਤੇ ਕੁਝ ਰਾਜਸੀ ਗਹਿਣੇ ਸਿਪਾਹੀਆਂ ਦੇ ਹੱਥ ਭੇਜੇ। ਦੋਵੇਂ ਪਤੀ ਪਤਨੀ ਸ਼ਾਹੀ ਅੰਦਾਜ਼ ਵਿੱਚ ਰਾਜ ਦਰਬਾਰ ਪਹੁੰਚੇ। ਰਾਜਾ ਨੇ ਖੁਦ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਅਤੇ ਕਿਸਾਨ ਦੀ ਪਤਨੀ ਨੂੰ ਇੱਕ ਸਿੰਘਾਸਨ ਤੇ ਬਿਠਾਇਆ। ਉਸ ਤੋਂ ਬਾਅਦ ਰਾਜਾ ਨੇ ਕਿਸਾਨ ਦੀ ਪਤਨੀ ਨੂੰ ਕਿਹਾ, ਅਸੀਂ ਤੁਹਾਡੇ ਬਾਰੇ ਕੁਝ ਅਨੁਚਿਤ ਗੱਲਾਂ ਸੁਣੀਆਂ ਹਨ ਅਤੇ ਫਿਰ ਵੀ ਤੁਹਾਡੇ 'ਚ ਇੰਨੀ ਹਿੰਮਤ ਹੈ ਕਿ ਤੁਸੀਂ ਸਾਡੇ ਤੋਂ ਪਹੇਲੀ ਪੁੱਛਣ ਦੀ ਹਿੰਮਤ ਰੱਖਦੇ ਹੋ। ਇਸ ਤੇ ਕਿਸਾਨ ਦੀ ਪਤਨੀ ਨੇ ਹੱਥ ਜੋੜ ਕੇ ਨਿਮਰਤਾ ਨਾਲ ਕਿਹਾ, ਮਹਾਰਾਜ, ਤੁਸੀਂ ਮੈਨੂੰ ਆਪਣੀ ਪੁੱਤਰ ਵਧੂ ਦੇ ਰੂਪ ਵਿੱਚ ਇੱਥੇ ਬੁਲਾਇਆ ਹੈ, ਇਸ ਲਈ ਮੈਂ ਚਾਹੁੰਦੀ ਹਾਂ ਕਿ ਸਾਡੀ ਗੱਲਬਾਤ ਵੀ ਕਿਸੇ ਉਸੇ ਮਰਿਆਦਾ ਵਿੱਚ ਹੋਵੇ ਅਤੇ ਜਿੱਥੋਂ ਤੱਕ ਮੇਰੇ ਉੱਪਰ ਲੱਗੇ ਇਸ ਦਾਗ ਦਾ ਪ੍ਰਸ਼ਨ ਹੈ ਤਾਂ ਇਹ ਦਰਬਾਰੀਆਂ ਦੀ ਇੱਕ ਸਾਜ਼ਿਸ਼ ਹੈ। ਸੱਚ ਇਹ ਹੈ ਕਿ ਮੇਰੇ ਪਤੀ ਮੇਰੇ ਕੋਲ ਨਹੀਂ ਆਏ, ਫਿਰ ਵੀ ਮੈਂ 5 ਪੁੱਤਰਾਂ ਦੀ ਮਾਂ ਬਣੀ ਹਾਂ। ਇਹ ਕਿਸੇ ਅਧਰਮ ਦਾ ਨਤੀਜਾ ਨਹੀਂ, ਬਲਕਿ ਮੇਰੇ ਵਰਤਾਂ ਦੀ ਸ਼ਕਤੀ ਦਾ ਫਲ ਹੈ। ਰਾਜਾ ਨੇ ਹੈਰਾਨੀ ਨਾਲ ਪੁੱਛਿਆ, ਵਰਤਾਂ ਦੀ ਸ਼ਕਤੀ? ਇਹ ਕਿਵੇਂ ਸੰਭਵ ਹੈ? ਕਿਸਾਨ ਦੀ ਪਤਨੀ ਮੁਸਕਰਾ ਕੇ ਬੋਲੀ, ਮਹਾਰਾਜ, ਪਹਿਲਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਕਦੇ ਤੁਸੀਂ ਪੂਰੀ ਨਿਸ਼ਠਾ ਤੇ ਭਗਤੀ ਨਾਲ ਭਗਵਾਨ ਤੋਂ ਕੁਝ ਮੰਗਿਆ ਹੋਵੇ ਅਤੇ ਭਗਵਾਨ ਨੇ ਤੁਹਾਡੀ ਮਨੋਕਾਮਨਾ ਪੂਰੀ ਕੀਤੀ ਹੋਵੇ? ਰਾਜਾ ਨੇ ਥੋੜ੍ਹੀ ਦੇਰ ਸੋਚ ਕੇ ਕਿਹਾ, ਹਾਂ, ਅਜਿਹਾ ਕਈ ਵਾਰ ਹੋਇਆ ਹੈ। ਕਿਸਾਨ ਦੀ ਪਤਨੀ ਬੋਲੀ, ਤਾਂ ਮਹਾਰਾਜ, ਭਗਵਾਨ ਕੇਵਲ ਰਾਜਿਆਂ ਦੇ ਹੀ ਨਹੀਂ, ਸਾਡੇ ਆਮ ਮਨੁੱਖਾਂ ਦੇ ਵੀ ਹਨ। ਜਿੱਥੇ ਭਗਤੀ ਵਿੱਚ ਸ਼ਕਤੀ ਹੁੰਦੀ ਹੈ, ਉੱਥੇ ਭਗਵਾਨ ਨੂੰ ਝੁਕਣਾ ਹੀ ਪੈਂਦਾ ਹੈ। ਅਜਿਹਾ ਹੀ ਮੇਰੇ ਨਾਲ ਹੋਇਆ। ਸੁਣੋ ਮਹਾਰਾਜ, ਪਹਿਲਾ ਵਰਤ ਮੈਂ ਭਗਵਾਨ ਸ਼ੰਕਰ ਦਾ ਕੀਤਾ ਸੀ ਤਾਂ ਮੈਨੂੰ ਸ਼ੰਕਰ ਦਾਸ ਪੁੱਤਰ ਪ੍ਰਾਪਤ ਹੋਇਆ, ਪਰ ਮੇਰੇ ਪਤੀ ਮੇਰੇ ਕੋਲ ਨਹੀਂ ਆਏ। ਦੂਜਾ ਵਰਤ ਮੈਂ ਸੂਰਜ ਦੇਵ ਦਾ ਕੀਤਾ ਤਾਂ ਮੈਨੂੰ ਸੂਰਜਭਾਨ ਪੁੱਤਰ ਪ੍ਰਾਪਤ ਹੋਇਆ। ਤੀਜਾ ਵਰਤ ਮੈਂ ਚੰਦਰ ਦੇਵ ਦਾ ਕੀਤਾ ਤਾਂ ਚੰਦਰਭਾਨ ਪੁੱਤਰ ਪ੍ਰਾਪਤ ਹੋਇਆ। ਚੌਥਾ ਵਰਤ ਮੈਂ ਮਾਂ ਗੰਗਾ ਦਾ ਕੀਤਾ ਤਾਂ ਗੰਗਾ ਦਾਸ ਪੁੱਤਰ ਮਿਲਿਆ ਅਤੇ ਪੰਜਵਾਂ ਵਰਤ ਮੈਂ ਯਮਨਾ ਦੇਵੀ ਦਾ ਕੀਤਾ ਤਾਂ ਯਮਨਾ ਦਾਸ ਪੁੱਤਰ ਮਿਲਿਆ। ਹੁਣ ਤੁਸੀਂ ਹੀ ਦੱਸੋ ਮਹਾਰਾਜ, ਕੀ ਇਹ ਮੇਰੇ ਪਤੀ ਦੇ ਕਾਰਨ ਸੰਭਵ ਸੀ?
ਨਹੀਂ, ਇਹ ਤਾਂ ਮੇਰੇ ਵਰਤ ਅਤੇ ਭਗਤੀ ਦੀ ਸ਼ਕਤੀ ਦਾ ਨਤੀਜਾ ਹੈ। ਪਰ ਦੁਨੀਆ ਵਾਲੇ ਭਲਾ ਇਸ ਕੁੰਝੀ ਗੱਲ ਨੂੰ ਕਿਵੇਂ ਸਮਝ ਸਕਣਗੇ? ਕਿਸਾਨ ਦੀ ਪਤਨੀ ਦੀ ਭਗਤੀ ਅਤੇ ਤਰਕ ਨਾਲ ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸ਼ਰਧਾ ਨਾਲ ਉਸਦੇ ਸਾਹਮਣੇ ਨਮਸਕਾਰ ਹੋ ਗਿਆ ਅਤੇ ਖਿਮਾ ਮੰਗਦੇ ਹੋਏ ਬੋਲਿਆ, ਹੇ ਦੇਵੀ, ਤੁਸੀਂ ਸੱਚਮੁੱਚ ਇਹ ਸਿੱਧ ਕਰ ਦਿੱਤਾ ਕਿ ਭਗਤੀ ਵਿੱਚ ਸਭ ਤੋਂ ਵੱਡੀ ਸ਼ਕਤੀ ਹੁੰਦੀ ਹੈ। ਇਸ ਤੋਂ ਬਾਅਦ ਰਾਜਾ ਨੇ ਕਿਹਾ, ਹੁਣ ਕਿਰਪਾ ਕਰਕੇ ਆਪਣੀ ਪਹੇਲੀ ਦੁਬਾਰਾ ਸੁਣਾਓ। ਕਿਸਾਨ ਦੀ ਪਤਨੀ ਨੇ ਆਪਣੀ ਪਹੇਲੀ ਦੁਹਰਾਈ। ਚਾਰ ਅਟਕ ਚਾਰ ਬਟਕ ਚਾਰ ਸੁਰਮੇਦਾਨੀ, ਉੱਡ ਗਿਆ ਰੰਗੀਨ ਤੋਤਾ, ਰਹਿ ਗਈ ਨਿਸ਼ਾਨੀ। ਰਾਜਾ ਨੇ ਬਹੁਤ ਸੋਚ ਵਿਚਾਰ ਕੀਤਾ, ਦਰਬਾਰੀਆਂ ਤੋਂ ਵੀ ਪੁੱਛਿਆ, ਪਰ ਕੋਈ ਇਸ ਪਹੇਲੀ ਦਾ ਉੱਤਰ ਨਹੀਂ ਦੇ ਸਕਿਆ। ਅੰਤ ਵਿੱਚ ਰਾਜਾ ਨੇ ਨਿਮਰਤਾ ਨਾਲ ਕਿਹਾ, ਹੇ ਦੇਵੀ, ਹੁਣ ਤੁਸੀਂ ਹੀ ਇਸ ਦਾ ਉੱਤਰ ਦੱਸੋ। ਕਿਸਾਨ ਦੀ ਪਤਨੀ ਬੋਲੀ, ਮਹਾਰਾਜ, ਮੈਂ ਇੱਕ ਸ਼ਰਤ ਤੇ ਉੱਤਰ ਦਿਆਂਗੀ। ਜੇ ਮੈਂ ਸਹੀ ਨਿਕਲੀ ਤਾਂ ਤੁਸੀਂ ਮੈਨੂੰ 5 ਪਿੰਡਾਂ ਦੀ ਜਮੀਦਾਰੀ ਦਿਓਗੇ। ਰਾਜਾ ਨੇ ਖੁਸ਼ੀ ਨਾਲ ਸਵੀਕਾਰ ਕੀਤਾ। ਫਿਰ ਕਿਸਾਨ ਦੀ ਪਤਨੀ ਨੇ ਉੱਤਰ ਦੱਸਿਆ, ਮਹਾਰਾਜ, ਇਸ ਪਹੇਲੀ ਦਾ ਉੱਤਰ ਹੈ ਮਨੁੱਖੀ ਜੀਵਨ ਅਰਥਾਤ ਜਨਮ ਅਤੇ ਮੌਤ। ਹੁਣ ਸੁਣੋ ਇਸ ਦਾ ਅਰਥ। ਚਾਰ ਅਟਕ ਤੋਂ ਭਾਵ ਹੈ ਸਾਡੇ ਸਰੀਰ ਦੇ ਚਾਰ ਮੁੱਖ ਅੰਗ, ਦੋ ਹੱਥ ਅਤੇ ਦੋ ਪੈਰ, ਜਿਨ੍ਹਾਂ ਨਾਲ ਅਸੀਂ ਚੱਲਦੇ ਅਤੇ ਕੰਮ ਕਰਦੇ ਹਾਂ। ਚਾਰ ਬਟਕ ਹਨ ਦੋ ਅੱਖਾਂ ਅਤੇ ਦੋ ਕੰਨ, ਜਿਨ੍ਹਾਂ ਨਾਲ ਅਸੀਂ ਸੰਸਾਰ ਨੂੰ ਦੇਖਦੇ ਅਤੇ ਸੁਣਦੇ ਹਾਂ। ਚਾਰ ਸੁਰਮੇਦਾਨੀ ਦਾ ਅਰਥ ਹੈ ਸਾਡੇ ਸਰੀਰ ਦੀਆਂ ਚਾਰ ਜੀਵਨ ਜੋਤੀਆਂ, ਸਾਹ, ਚੇਤਨਾ, ਮਨ ਅਤੇ ਪ੍ਰਾਣ। ਇਹੀ ਸਾਡੇ ਜੀਵਨ ਦੇ ਸੁਰ ਹਨ ਜੋ ਸਰੀਰ ਨੂੰ ਜੀਵਿਤ ਰੱਖਦੇ ਹਨ। ਉੱਡ ਗਿਆ ਰੰਗੀਨ ਤੋਤਾ, ਰਹਿ ਗਈ ਨਿਸ਼ਾਨੀ। ਇਹ ਰੰਗੀਨ ਤੋਤਾ ਆਤਮਾ ਦਾ ਪ੍ਰਤੀਕ ਹੈ ਮਹਾਰਾਜ। ਜਦੋਂ ਆਤਮਾ ਸਰੀਰ ਤੋਂ ਉੱਡ ਜਾਂਦੀ ਹੈ ਤਾਂ ਇਹ ਸਰੀਰ ਕੇਵਲ ਮਿੱਟੀ ਦੀ ਨਿਸ਼ਾਨੀ ਬਣ ਕੇ ਰਹਿ ਜਾਂਦਾ ਹੈ। ਇਸ ਲਈ ਇਸ ਪਹੇਲੀ ਦਾ ਗੁੰਝਾ ਅਰਥ ਇਹੀ ਹੈ ਕਿ ਜਦੋਂ ਆਤਮਾ ਅਰਥਾਤ ਰੰਗੀਨ ਤੋਤਾ ਉੱਡ ਜਾਂਦੀ ਹੈ ਤਾਂ ਸਰੀਰ ਕੇਵਲ ਇੱਕ ਨਿਸ਼ਾਨੀ ਰਹਿ ਜਾਂਦਾ ਹੈ। ਯਾਨੀ ਇਹ ਪਹੇਲੀ ਮਨੁੱਖੀ ਜੀਵਨ ਅਤੇ ਮੌਤ ਦੇ ਰਹੱਸ ਨੂੰ ਦਰਸਾਉਂਦੀ ਹੈ। ਰਾਜ ਦਰਬਾਰ ਵਿੱਚ ਤਾੜੀਆਂ ਦੀ ਗੜਗੜਾਹਟ ਗੂੰਜ ਉੱਠੀ। ਸਾਰੇ ਦਰਬਾਰੀ ਕਿਸਾਨ ਦੀ ਪਤਨੀ ਦੀ ਬੁੱਧੀਮਤਾ ਦੀ ਪ੍ਰਸ਼ੰਸਾ ਕਰਨ ਲੱਗੇ। ਜੋ ਦਰਬਾਰੀ ਪਹਿਲਾਂ ਉਸ ਦੀ ਨਿੰਦਾ ਕਰ ਰਹੇ ਸਨ, ਉਹ ਸ਼ਰਮ ਨਾਲ ਸਿਰ ਝੁਕਾਈ ਖੜ੍ਹੇ ਰਹਿ ਗਏ। ਰਾਜਾ ਨੇ ਉੱਠ ਕੇ ਘੋਸ਼ਣਾ ਕੀਤੀ, ਇਸ ਇਸਤਰੀ ਨੇ ਕੇਵਲ 5 ਪਿੰਡਾਂ ਦੀ ਨਹੀਂ, ਬਲਕਿ 10 ਪਿੰਡਾਂ ਦੀ ਜਮੀਦਾਰੀ ਪਾਉਣ ਦਾ ਅਧਿਕਾਰ ਪ੍ਰਾਪਤ ਕੀਤਾ ਹੈ। ਰਾਜਾ ਨੇ ਉਹਨਾਂ ਨੂੰ ਅਨਮੋਲ ਤੋਹਫੇ ਦਿੱਤੇ ਅਤੇ ਬਹੁਤ ਹੀ ਸਨਮਾਨ ਨਾਲ ਵਿਦਾ ਕੀਤਾ। ਹੁਣ ਕਿਸਾਨ ਅਤੇ ਉਸ ਦੀ ਪਤਨੀ ਦੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਨ।
ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਇਹ ਵੀ ਦੱਸਣਾ ਕਿ ਜੋ ਕਿਸਾਨ ਦੀ ਪਤਨੀ ਨੇ ਭਗਤੀ ਦੇ ਦਮ ਤੇ ਪੁੱਤਰਾਂ ਦੀ ਪ੍ਰਾਪਤੀ ਬਾਰੇ ਦੱਸਿਆ ਹੈ, ਕਿ ਤੁਹਾਡਾ ਵੀ ਇਸ ਵਿੱਚ ਵਿਸ਼ਵਾਸ ਹੈ ਕਿ ਇਹ ਸੰਭਵ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।